ਚੱਲਣਾ ਬਹੁਤ ਹੈ।
ਹੂੰ ਹੂੰ
ਹਜੇ ਤਾਂ ਹੇਠਾਂ ਨਹੀਂ ਲੱਗੀਆਂ।
ਇੱਕ ਹਲੇ ਬੱਲ ਇੱਕ ਸੌ ਵੀਹ ਵਾਟ ਦੀ ਇੱਥੇ ਲੱਗਣੀ ਹਲੇ, ਜਿਹੜੇ ਇੱਥੇ ਆਪਾਂ ਜਦੋਂ ਟੈਨਿਸ ਖੇਲੂ ਸ਼ਾਮ ਨੂੰ।
ਹੂੰ।
ਸਵੇਰ ਦੇ ਸਾਢੇ ਪੰਜ ਹੋ ਚੁੱਕੇ ਆ ਤੇ ਅਸੀਂ ਦਰਬਾਰ ਸਾਹਿਬ ਪਹੁੰਚੇ ਹੋਏ ਆ। ਕੱਲ ਨਿੰਮਾ ਕਰੜਾ ਟਾਈਮ ਦਾ ਕੱਲ ਜ਼ਿਆਦਾ ਉਲਝ ਗਿਆ ਤਾਂ ਹੁਣ ਠੀਕ ਹੈ।
ਅਲਝ ਗਿਆ ਤਾਂ ਜ਼ਿਆਦਾ ਅਲਝ ਗਿਆ ਤਾਂ।
ਤੇ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਆ, ਮੀਰੀ ਪੀਰੀ ਦੀ ਨਿਸ਼ਾਨ ਸਾਹਿਬ ਸਾਹਮਣੇ। ਠੀਕ ਹੈ ਨਿੰਮੇ, ਹੁਣ
ਹੂੰ।
ਚੱਲੀਏ ਬਈ।
ਚਲੋ ਜੀ ਚਲੋ।
ਨਿੰਮੇ
ਆ ਸੱਤ ਵੇਲਾਂ ਜਾਇਆ, ਛੇ ਵੇਲਾਂ ਥਾਈਲੈਂਡ, ਇੱਕ ਵਾਰੀ ਵੀਅਤਨਾਮ।
ਸੱਤ ਮੇਰਾ ਜ਼ਿਆਦਾ ਠੀਕ ਹੈ।
ਉਹਦਾ ਕੁਝ ਨਹੀਂ ਹੋਇਆ।
ਆ ਕਿੰਨੇ ਨਿੰਮੇ, ਆ ਕਿੰਨੇ ਆ?
ਆਹ ਦੋ ਹੈ।
ਨਿਗਾਹ ਵੀ ਠੀਕ ਹੈ, ਸਾਰੇ ਚੀਜ਼ਾਂ ਠੀਕ ਹੈ। ਰਿਕਾਰਡ ਕਾਇਮ ਕਰਤਾ, ਕਹਿੰਦਾ ਸੱਤ ਵਾਰ ਥਾਈਲੈਂਡ, ਇੱਕ ਵਾਰ ਵੀਅਤਨਾਮ। ਜ਼ਿਆਦਾ ਤੇਜ਼ ਹੈ।
ਉਹਦਾ ਲੈਣੀ ਆ।
ਆ ਮੈਂ ਕਹਿੰਦਾ ਵੱਧ ਗਈ ਨਾ। ਉਹ ਲਫਾਫਾ ਚੱਕ ਲਿਆ ਮੇਰਾ, ਕੱਛਾ ਉਹ ਪਾ ਲਿਆ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਲੈ ਬੇਟਾ ਲੈ ਲੈ। ਵਾਜੇ ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਅੱਜ ਆ ਜੀ ਮੱਸਿਆ ਦੇ ਕਰਾਉਣ ਲੱਗੇ ਆ ਤੇ ਪਰਚੀ ਕੱਟ ਹੋਊਗੀ। ਲਓ ਜੀ, ਅਰਦਾਸਾਂ ਕੀਤੀਆਂ ਤੇ ਹੁਣ ਕਰੀਏ ਜੀ ਇਸ਼ਨਾਨ। ਵਾਹਿਗੁਰੂ ਸਤਨਾਮ ਸੱਚੇ। ਵਾਹ, ਮੁਝ ਮੈਂ ਕੁਛ ਨਹੀਂ, ਬਹੁਤ ਸੋਹਣਾ ਸ਼ਬਦ ਚੱਲ ਰਿਹਾ। ਜੋ ਕਿਸ ਹੈ। ਅਰਦਾਸ ਹੋਣ ਲੱਗੀ ਜੀ। ਲਾਡੀ ਭਾਜੀ ਨੂੰ ਲੱਗੀ ਠੰਡ, ਕਹਿੰਦਾ ਕਾਫੀ ਪੀਣੀ ਹੈ। ਬਾਈ ਦੋ ਕੱਪ ਕਰ ਦੇ ਲਾਡੀ ਭਾਜੀ ਵਾਸਤੇ ਪਹਿਲੇ। ਅੱਧਾ ਪਰਮੇਸ਼ਰ ਤੂੰ ਛੱਡ ਦੇ, ਢਾਈ ਹੋ ਜਾਊਗਾ, ਫਿਰ ਸਰ ਜਾਊਗਾ। ਲਓ ਜੀ ਭਾਜੀ ਮਿਲਣਾ ਹੈ ਹਰਚੰਦ, ਹਰਚੰਦ ਭਾਜੀ। ਹੂੰ, ਹੋਰ ਠੀਕ ਆ ਭਾਜੀ? ਐਨ ਆਈ ਵਾਰ ਭਾਜੀ ਕਹਿੰਦੇ ਮਿਲਣਾ ਮਿਲਣਾ, ਮੈਂ ਚਲ ਅੱਜ ਤੁਹਾਨੂੰ ਕਾਫੀ ਕਾਫੀ ਪਾਰਟੀ ਕਰਦੇ ਹਾਂ। ਸ਼ੁਕਰੀਆ ਭਾਈ, ਸ਼ੁਕਰੀਆ ਤੇਰਾ। ਆਉਂਗੇ ਭਾਜੀ ਤੁਹਾਡੇ ਕੋਲ ਜ਼ਰੂਰ ਟਾਈਮ ਕੱਢ ਕੇ ਕਦੇ। ਮੈਂ ਲਾਡੀ ਭਾਜੀ, ਲਾਡੀ ਭਾਜੀ ਦੋ ਤਿੰਨ ਘੰਟੇ ਭਾਜੀ ਨੂੰ ਦੇਣੇ ਕਿਸੇ ਦਿਨ, ਘਰਾਂ ਜਾਣਾ ਭਾਜੀ ਦੇ ਇੱਕ ਦਿਨ। ਹਾਂ, ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਬਸ ਸੂਰਜ ਅਸਤ ਹੋਣ ਲੱਗਿਆ, ਹੁਣ ਚੜ੍ਹਨ ਲੱਗਾ ਸੂਰਜ, ਬੱਦਲਵਾਈ ਹੋਈ ਹੋਈ ਹੈ। ਦੁੱਖ ਗਵਾਏ ਜੀਓ ਤੀਸ ਚੱਲ ਗਵਾਏ ਜੀਓ ਕੋ ਸ਼ਰਨਾਈ ਆਈ ਆਖੋ ਸ਼ਰਨਾਈ ਆਸ। ਓਏ ਬਸ ਸੰਗਤਾਂ ਦਰਸ਼ਨਾਂ ਵਾਸਤੇ ਖੜੀਆਂ। ਲੋ ਜੀ, ਹੁਣ ਚਲੀ ਭੋਰਾ ਸਾਹਿਬ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਕਰਕੇ ਅਰਦਾਸਾਂ ਮਹਾਰਾਜ, ਤੁਰ ਕੇ ਜਾਣਾ ਜੀ ਅੱਜ। ਅੱਜ ਨਹੀਂ ਮੈਂ ਠੀਕ ਹੈ।
ਹਾਂ, ਠੀਕ ਆ ਬਾਈ।
ਟਾਈਮ ਕਿੰਨਾ ਹੋ ਗਿਆ? ਮੈਂ ਤੇਰੇ ਚੱਲ ਦੇਖ ਲੈ।
ਜ਼ੀਰੋ ਸੱਤ ਇਕਤਾਲੀ।
ਲਾਡੀ ਭਾਜੀ ਦੱਸ ਦੇ ਜਾ ਕੇ।
ਨਾ ਨਾ।
ਦੱਸ, ਬਗੈਰ ਦੱਸੇ ਤਾਂ ਦੱਸਿਆ ਜੇ ਦੱਸੀ ਜਾ ਕੇ, ਕਹਿੰਦਾ ਲਾਡੀ ਭਾਜੀ ਇੰਨਾ ਟਾਈਮ ਹੋ ਗਿਆ ਜੀ।
ਨਾ।
ਇੰਨਾ ਹੀ ਲਾਡੀ ਭਾਜੀ ਟਾਈਮ ਦੱਸਣ ਆਇਆ ਇਹ, ਦੇਖ ਕੇ ਦੱਸ, ਇੱਕ ਮਿੰਟ ਉੱਪਰ ਥੱਲੇ ਹੋ ਗਿਆ ਹੋਣਾ। ਨਹੀਂ ਜੀ, ਇਕਤਾਲੀ। ਇਹ ਵੀ ਗੱਲ ਸਹੀ ਆ। ਅੱਜ ਤੇਰਾ ਟਾਈਮ ਠੀਕ ਆ, ਕੱਲ ਤੇਰਾ ਟਾਈਮ ਖਰਾਬ ਦਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਮਾਹੀ ਲਾਈਫ ਹੈ ਬਈ, ਹੱਸਦੇ ਤੁੱਸਦੇ, ਕਿਆ ਪਤਾ ਕਦੋਂ ਬੁਲਾਵਾ ਆ ਜਾਣਾ ਉੱਪਰ ਤੇ।
ਕਹਿੰਦਾ ਘੜੀ ਖੋਲੋ ਮੇਰੀ, ਬਾਕੀ ਦਾ ਕੋਈ ਚੱਕਰ ਨਹੀਂ।
ਹਾਂ, ਕਿਤੇ ਡਾਕਟਰ ਨਾ ਖੋਲਣ ਬਾਅਦ ਚ, ਇਹਦਾ ਪੋਸਟਮਾਰਟਮ ਹੁੰਦਾ। ਉਹ ਤੇਰੀ ਚੜਾਤਾ ਤਾਂ ਉੱਪਰ। ਸਾਡੀ ਗੱਡੀ ਉੱਪਰਲੇ ਫਲੋਰ ਤੇ ਖੜੀ ਹੈ। ਇੱਧਰ ਹੈ ਭਾਈ, ਇੱਥੇ ਨਹੀਂ ਤੀ ਹੈਗੀ ਲਾਸਟ ਵਾਲੇ ਤੇ। ਅੱਛਾ, ਮੈਂ ਤਾਂ ਭੁੱਲ ਗਿਆ ਤਾਂ। ਚਲੋ ਭਾਈ, ਚੱਕੀਏ ਗੱਡੀ ਤੇ ਲੱਗੀਏ ਕੰਮਾਂ ਕਾਰਾਂ ਪਰ। ਹਾਂਜੀ ਬਾਬਾ ਜੀ, ਠੀਕ ਆ?
ਬੱਲੇ ਬੱਲੇ।
ਕੁਛ ਖਾਣਾ ਪੀਣਾ ਕੁਛ?
ਨਹੀਂ, ਮੈਂ ਨਹੀਂ ਖਾਣਾ।
ਹੁਣ ਤਾਂ ਖਾ ਲੈ ਯਾਰ, ਉਹ ਦਵਾਈ ਤਾਂ ਹੀ ਦਊਂਗਾ ਤੈਨੂੰ ਯਾਰ। ਉਹ ਥੋੜਾ ਜਿਹਾ ਖਾ ਲੈ, ਦਵਾਈ ਤੇਰੀ ਤਾਂ ਚੱਲਣੀ ਇਹ। ਫਿਰ
ਹਲਕਾ ਜਿਹਾ ਲੈ ਲਾ ਕੁਛ।
ਲੈ ਲੈ ਹਲਕਾ ਜਿਹਾ ਬ੍ਰੈਡ, ਕਾਫੀ ਪੀ ਲਈ, ਫਿਰ ਤਾਂ ਹੀ ਤੂੰ ਇੱਕ ਵਾਰ ਤਾਂ ਦਵਾਈ ਖੁਰਾਕ ਤਾਂ ਲੈ ਲੈ।
ਪੀਲੀ ਆਇਆ, ਨਿਕਲਿਆ ਬਾਹਰ।
ਆ ਫੜ ਦਵਾਈ ਲੈ। ਜੇ ਪੈਣਾ ਵਿੱਚ ਪਿਆ ਦੇ ਵੀ ਨਹੀਂ ਹੈ ਭਾਈ, ਕਿਤੇ ਧੱਕੇ ਨਾਲ ਸਾਨੂੰ ਕਿਤੇ ਖਰਾਬ ਕਰੇ ਫਿਰ ਨਹੀਂ। ਠੀਕ ਹੈ, ਮੈਂ ਸਮਝਾ ਦੂੰਗਾ ਕਿੱਦਾਂ ਕਿੱਦਾਂ ਲੈਣੀ ਹੈ। ਹੋ ਮੈਂ ਸਮਝਾ ਦੂੰਗਾ। ਹਾਂ ਵੀ ਝੋਟ ਨਿਰਮਲ ਸਿੰਘ, ਫੋਟੋ ਤਾਂ ਨਹੀਂ ਖਿਚਾਉਣੀ? ਲੈ ਉਹ ਕਿੱਡਾ ਅੜਦਾ।
ਹੈ ਵੀ ਬਸ।
ਨਿੰਮੇ ਨੂੰ ਦੁਨੀਆ ਜਿਉਣ ਨਹੀਂ ਦਿੰਦੀ, ਅਸੀਂ ਮਰਨ ਨਹੀਂ ਦਿੰਦੇ। ਬਹਿ ਜਾ ਵੀ ਨਿੰਮੇ। ਕਿਆ ਖਾਣਾ ਭਾਜੀ? ਕਿਆ ਮੰਗਾਈਏ? ਕਿੱਧਰ ਹੈਗਾ ਨਿੰਮਾ? ਉਹ ਪਰਮੇਸ਼ਰ, ਸ਼ੁਕਰ ਹੈ ਰੱਬ ਦਾ। ਅ ਅਠਾਰਾਂ ਘੰਟੇ ਬਾਅਦ ਖਾਣ ਲੱਗਾ ਕੁਛ। ਸਾਡਾ ਵੀ ਆ ਗਿਆ ਜੀ ਖਾਣਾ, ਅਸੀਂ ਬੈਠੇ ਦੇਖ ਰਹੇ ਹਾਂ। ਆਊਗਾ ਆਊਗਾ। ਉੱਠੋ ਬਾਈ। ਚਲ ਠੀਕ ਹੈ ਭਾਜੀ, ਠੀਕ ਹੈ ਜੀ। ਮਫਲਰ ਮਫਲਰ ਅੱਛਾ ਇੱਧਰ ਪਿਆ ਪਰਲੇ ਪਾਸੇ। ਲਿਆ ਵੇ ਚੱਕ ਲਈ।
ਹਵਾ ਠੰਡੀ ਹੋ ਗਈ।
ਹਾਂ
ਚੰਗਾ ਚੰਗਾ ਬਾਈ।
ਠੀਕ ਹੈ ਨਿੰਮੇ, ਉਹ ਦਵਾ- ਦਵਾਈ ਚੱਕ ਲਈ? ਦਵਾਈ ਲੈ ਲਈ?
ਹੈਂ?
ਦਵਾਈ ਲੈ ਲਈ?
ਹਾਂ, ਇਹਦੇ ਚ ਹੈ।
ਪਤਾ ਲੱਗਾ ਕਿੱਦਾਂ ਕਿੱਦਾਂ ਲੈਣੀ ਹੈ?
ਹਾਂ।
ਬਸ ਠੀਕ ਹੈ ਬਸ। ਚੱਲ ਠੀਕ ਹੈ ਫਿਰ। ਹਾਂ ਭਾਈ ਨਿੱਕੇ ਆ ਗਿਆ ਨਵੇੜ ਆ ਲਾ ਪਾਤੇ ਤਾਰਾ ਦਾ ਫਿਰ ਹੈਂ? ਤਾਂ ਮੇਰੇ ਹੀ ਆਇਆ ਅੱਜ। ਹਾਂ ਅੱਛਾ, ਮੀਂਹ ਪੈਂਦਾ। ਰੰਗ ਵਾਲਾ ਰੰਗ ਵਾਲਾ ਤਾਂ ਆ ਗਿਆ ਹੁਣ ਅੱਜ। ਲਿਆ ਭਾਈ, ਲੈ ਭਾਈ, ਲਓ ਜੀ ਅੱਗੇ ਘਰਾਂ। ਮਿਸਤਰੀਆਂ ਨੇ ਕਰ ਲਈ ਛੁੱਟੀ ਤੇ ਮੈਂ ਬਣਾ ਲਈ ਚਾਹ। ਮੇਰੇ ਕੋਲ ਆਏ ਨੇ ਗੈਸਟ, ਦਿਖਾਉਂਦਾ ਤੁਹਾਨੂੰ ਕਿਹੜੇ ਕਿਹੜੇ ਗੈਸਟ ਆਏ ਨੇ। ਆ ਜਾਓ ਕੁਲਦੀਪ ਭਾਈ, ਚਾਹ ਪੀ ਲਓ ਭਾਈ। ਓਏ ਲੈ ਬਈ ਚਾਹ ਚੱਕ ਆ ਲੈ ਕੁਲਦੀਪ ਭਾਈ। ਕਿੱਧਰ ਉੱਪਰ ਆ? ਉੱਪਰ ਨਹੀਂ ਆਉਂਦਾ ਮੈਂ। ਲਓ ਜੀ, ਮੇਰਾ ਬੈਸਟ ਫਰੈਂਡ ਆਇਆ ਕੁਲਦੀਪ ਬਾਈ, ਜਿਹੜਾ ਮੇਰੇ ਨਾਲ ਥਾਈਲੈਂਡ ਗਿਆ ਸੀ। ਇਹਨੇ ਮੈਨੂੰ ਕੋਈ ਵੀਡੀਓ ਦੇਣੀ ਹੈ, ਦਿਖਾਈ ਤਾਂ ਬਈ ਕਿਹੜੀ ਵੀਡੀਓ ਕਿਹੜੀ ਬਣਾਈ ਹੈ।
ਏਅਰ ਡ੍ਰੌਪ ਕਿੱਥੇ ਹੁੰਦਾ ਹੈ?
ਇਹ ਡ੍ਰੌਪ ਪਹਿਲਾਂ ਵੀਡੀਓ ਦਿਖਾਈ ਕਿਹੜੀ ਹੈ, ਇਹ ਦਿਖਾਇਓ।
ਮੈਂ ਦਿਖਾਉਣਾ ਜੀ।
ਹਾਂ, ਲਾਈਟਾਂ ਮਾਰਨ ਲੱਗਿਆ।
ਹੂੰ।
ਹਾਂ ਜੀ, ਬਾਕੀ ਕਰ ਲਾਂਦੇ ਜੀ।
ਪਾਰਟੀ ਪਾਰਟੀ ਕਰ ਫਿਰ ਅੱਜ। ਜਿਹੜੀ ਇਹ ਡ੍ਰੌਪ ਕਰਨੀ ਤੁਹਾਡੇ ਉਹਦੇ ਵਿੱਚ ਫੋਨ ਆਇਆ। ਝੋਟਾ ਪਕਾਊ ਆ। ਆਇਆ, ਤੇਰਾ ਪੈਗ ਦਾ ਹੀਲਾ ਕਰਾਂ।
ਸਾਈਕਲ ਤਾਂ ਹੋ ਗਿਆ, ਤੂੰ ਗਲਾਸ ਐਨ ਪਾਣੀ ਦੇ ਬਸ।
ਆ ਜਾ, ਮਾੜਾ ਜਿਹਾ ਕੰਮ ਕਰਾ। ਮੈਂ ਤਾਂ ਫੋਨ ਬੰਦ ਕਾਹਤੇ ਕਰਿਆ ਹੋਇਆ?
ਇਹ ਭੰਨ ਹੋ ਗਿਆ ਜੀ।
ਅੱਛਾ
ਹਾਂਜੀ, ਦੱਸੋ।
ਚਲਾ।
ਆਹ ਲਾਉਣੇ ਇੱਥੇ, ਆਹ ਸਾਰੇ ਲਾਉਣੇ ਇੱਥੇ, ਆ ਜਾ। ਆ ਜਿੰਨੇ ਵੀ ਹੈ ਤਾਰ ਨੇ, ਇਹ ਤਾਰ ਕੇ ਸਾਫ਼ ਕਰਕੇ ਨਾ ਮੈਂ ਤੁਹਾਨੂੰ ਨਵਾਂ ਦਿੰਦਾ। ਇਹ ਇਹ ਸਾਰੇ ਲਾ ਜਿੰਨੇ ਵੀ ਹੈਗੇ ਚਾਰੇ ਪਾਸੇ। ਮੈਂ ਤਾਂ ਕਹਾਂ ਇੱਕ ਹੋਰ ਲੈ ਕੇ ਦਿੰਦਾ, ਫਿਰ ਦੁਬਾਰੇ ਫੇਰ ਚੜਾਉਣੇ ਇਹ। ਨਹੀਂ ਉਹ ਮੈਨੂੰ ਕਹਿੰਦੇ ਕਹਿੰਦੇ ਗੰਦੇ ਹੋ ਜਾਣ, ਜਿਹਨਾਂ ਨੇ ਸਾਫ਼ ਕਰਨੇ ਆ ਚੰਗੀ ਤਰ੍ਹਾਂ। ਫਿਰ ਇਹ ਕੱਪੜਾ ਲੈ ਮੈਂ ਤੁਹਾਨੂੰ ਦੇ ਦਿੰਦਾ ਕੋਈ। ਹਾਂ
ਪਹਿਲਾਂ ਜਿਹੜੇ ਕੰਮ ਖਾਤਰ ਮੈਂ ਜਾਂਦਾ ਵਾ ਤਾਂ ਉਹ ਕੰਮ ਕਰਾ ਲੈਣ ਦੇ।
ਹਾਂ ਹਾਂ ਹਾਂ
ਆਵਾਜਾਈ ਆਵਾਜਾਈ ਆ- ਮੈਂ ਕਹਿੰਦਾ
ਲਾਈਟਾਂ ਬਾਲ ਦਿੰਦਾ ਸਿਰ ਸਿਰ ਦੇ ਉੱਪਰ।
ਮੈਂ ਦੇਖ ਲਈਆਂ ਲਾਈਟਾਂ ਵਾਲੀਆਂ, ਦੇਖ ਕੇ ਮੈਂ ਆਇਆ।
ਹਾਂ ਅੱਛਾ,
ਮਹਾ ਮੀਟਿੰਗ ਕਰਦਾ ਕਹਿ ਲਈ ਲਾਈਟ ਵਾਲਦਾ, ਉਹ ਕਹਿੰਦਾ ਮੈਂ ਕਿਹਾ ਕਾਹਨੂੰ ਧੁੱਪ ਆ।
ਏਦਾਂ ਹੀ ਦੇਖ ਲੈ ਫਿਰ ਇਹਦਾ ਕੰਮ ਐਡਵਾਂਸ ਉੱਪਰ ਤੋਂ ਥੱਲੇ ਨੂੰ ਆਊਗਾ ਹੁਣ ਇਹ।
ਇਹ ਤਾਂ ਹੈ।
ਉਹ ਬੰਦਾ ਤੈਨੂੰ ਨਹੀਂ ਬੁਲਾਇਆ ਵਾ ਜੋਮੈਟੋ ਵਾਲਾ?
ਕਿਹੜਾ ਜੋਮੈਟੋ ਵਾਲਾ?
ਠੰਡ ਹੈ ਕਿਆ ਪਤਾ।
ਨਾ ਬਾਈ, ਮੇਰਾ ਨਹੀਂ ਹੈਗਾ। ਲੈ ਵੀ ਅੱਜ ਆਹ ਲਾਈਟਾਂ ਬਾਲਤੀਆਂ, ਪਰ ਜਿੱਦਾਂ ਮੌਸਮ ਖਰਾਬ ਆ ਮੈਨੂੰ ਲੱਗਦਾ ਤਾਂ ਲਾਈਟ ਭਜਾ ਦੇਣੀ। ਮੈਂ ਭੱਜੀ ਨਹੀਂ ਹੈਗੀ। ਹਲੇ ਇੱਧਰ ਬਲਦੀਆਂ ਲਾਈਟਾਂ ਭਾਈ ਆ। ਨਹੀਂ ਅੱਜ ਨਾ ਮੈਨੂੰ ਥੋੜਾ ਮਿਸਿੰਗ ਜਿਹਾ ਲੱਗ ਰਿਹਾ। ਮੈਂ ਮੋਟਰ ਪਰ ਮਾਰਿਆ ਮੈਂ ਗੇੜਾ ਇੱਕ, ਠੀਕ ਹੈ, ਮੈਂ ਗੋੜਾ ਮਾਰਾ ਮਾਰਾ ਵਿੱਚ ਸਵੇਰ ਦਾ ਗਏ ਨੇ ਦਰਬਾਰ ਸਾਹਿਬ, ਸਿੱਧਾ ਫਿਰ ਇੱਥੇ ਹੀ ਆ ਗਿਆ। ਤਾਂ ਮੈਂ ਇੱਕ ਮੋਟਰ ਪਰ ਗੇੜਾ ਸਿੱਟਿਆ ਮੈਂ, ਲੱਗੀ ਨਹੀਂ ਜਾਂਦਾ ਵੀ ਜਿੱਦਾਂ ਕੋਈ ਮਿਸ ਮਿਸਿੰਗ ਜਿਹਾ ਹੁੰਦਾ ਵੀ ਅੱਜ ਸਵੇਰ ਦੀ ਕੋਈ ਚੀਜ਼ ਉਹ ਕਰੀ ਨਹੀਂ ਹੈਗੀ। ਮੈਂ ਇੱਕ ਵਾਰ ਉਹ ਗੇੜਾ ਜਿਹਾ ਵੱਜ ਕੇ ਫਿਰ ਪੂਰਾ ਅੰਦਰ ਚਲੇ ਜਾਣਾ। ਚੱਲਦੇ ਮੋਟਰ ਪਰ ਦੇਖੀ ਜਾ ਕੇ। ਕੱਲ੍ਹ ਮੁੰਡਿਆਂ ਨੇ ਪਾਰਟੀ ਕਰੀ ਤੀ, ਕਿਉਂਕਿ ਜਿਹੜਾ ਸਾ ਮੇਰਾ ਰਿੰਕੂ ਯਾਰ ਦੋਸਤ ਆ ਸਰਪੰਚ, ਉਹਦਾ ਬਰਥਡੇ ਸੀ। ਮੈਨੂੰ ਸ਼ਾਮ ਨੂੰ ਫੋਨ ਕਰ ਰਹੇ ਸੀ ਕੱਲ੍ਹ, ਜਦੋਂ ਤੁਸੀਂ ਦੇਖ ਲੈਣੀ ਵੀਡੀਓ ਨੇ, ਮੈਨੂੰ ਅਚਾਨਕ ਅਟੈਕ ਆਇਆ ਸੀ। ਕੱਲ੍ਹ ਵਾਲੀ ਵੀਡੀਓ ਦੇਖਣੀ, ਦੱਸਿਆ ਵੀ ਤਾਂ ਸਵੇਰੇ ਮੈਂ ਤੇ ਕੱਲ੍ਹ ਮੈਨੂੰ ਸ਼ਾਮ ਨੂੰ ਫੋਨ ਕਰ ਰਹੇ ਸੀ ਉਹ ਵੀ ਆਏ ਬਾਈ ਪਾਰਟੀ। ਮੈਂ ਕਹਿੰਦਾ ਵੀ ਅੱਜ ਤਾਂ ਮੈਂ ਦਰਬਾਰ ਸਾਹਿਬ ਆ, ਫਿਰ ਕਰ ਲਾਂਗੇ ਪਾਰਟੀ। ਮੈਂ ਬੁਲਟ ਲੈ ਕੇ ਬੁਲਟ ਲੈ ਕੇ ਜਾਏ ਆਵਾਂ, ਗੇੜਾ ਕੱਢਿਆ ਆਵਾਂ। ਅੱਜ ਲੱਕੜ ਦਾ ਹੀ ਬਣਦਾ ਪ੍ਰੋਗਰਾਮ, ਉਹ ਮੁੰਡੇ ਨੂੰ ਵੀ ਕਰਾਂ ਫੋਨ। ਬੰਦਾ ਇਹ ਕੰਮ ਨੇਕ ਇਹ ਕੰਮ ਹੋਇਆ ਪਿਆ। ਮੈਨੂੰ ਕਹਿੰਦਾ ਜਾਣ ਤੋਂ ਪਹਿਲਾਂ, ਮੋਟਰ ਪਰ ਜਾਣ ਤੋਂ ਪਹਿਲਾਂ ਲਾਈਟਾਂ ਫੜਾ ਕੇ ਜਾ ਹੋਰ। ਇੱਥੋਂ ਲੈਂਦੇ ਕੱਲ੍ਹ ਉਹਨਾਂ ਨੇ ਐਡਵਰਟਾਈਜ਼ਮੈਂਟ ਵਾਸਤੇ ਆਪਣਾ ਬੈਗ ਵੀ ਦਿੱਤਾ। ਲਿਖਦਾ ਆਹੀ ਆ ਬਾਈ।
ਹਾਂਜੀ।
ਮੋਟਰ ਤੇ ਆ ਗਿਆ ਆਪਣੀ ਤੇ ਭਾਈ। ਹੁਣ ਥੋੜ੍ਹੀ ਜਿਹੀ ਸ਼ਾਂਤੀ ਜਿਹੀ, ਇੱਕ ਅਲੱਗ ਬਹਾਰ ਜੀ ਦੇਖ ਕੇ ਇੱਥੇ। ਹੁਣ ਤਾਂ ਪੀਲੇ ਪੀਲੇ ਫੁੱਲ ਹੋਏ ਹੋਏ ਆ, ਕਿਆ ਬਾਤ ਆ। ਹੁਣ ਇੱਥੇ ਨਾ ਹ- ਪੀਲੇ ਹਰੇ ਦਾ ਕੰਬੀਨੇਸ਼ਨ ਬਹੁਤ ਸੋਹਣਾ ਹੋ ਜਾਣਾ ਜੇ ਤੇ ਹਰੇ ਜਿਹੇ ਪੱਤੇ ਨਿਕਲੇ ਨਾ ਉੱਪਰ, ਬਹੁਤ ਸੋਹਣਾ। ਜਿੰਨ ਨਾ ਫੁੱਲ- ਫੁੱਲਾਂ ਨੇ ਭੁਰ ਜਾਣਾ, ਇਹਨੂੰ ਹਰੇ ਪੱਤੇ ਨਿਕਲੇ ਆਉਣੇ। ਦੇਖਾਂ ਅੰਦਰ ਕਿੰਨਾ ਗੰਦ ਪਾਇਆ ਰਾਤ ਉਹਨਾਂ ਨੇ। ਉਹ ਮੈਂ ਹੁਣ ਕਿੱਦਾਂ ਜਾਊਂਗਾ ਘਰ ਨੂੰ? ਮੀਂਹ ਤੇਜ਼ ਹੋ ਗਿਆ, ਮੀਂਹ ਤੇਜ਼ ਹੋ ਗਿਆ, ਅੱਜ ਮੀਂਹ ਤੇਜ਼ ਹੋ ਗਿਆ। ਮੋਟਰ ਨੂੰ ਅੰਦਰ ਕਰ ਦਵਾਂ। ਚੱਲ ਵੀ ਚੱਲ ਅੰਦਰ ਨੂੰ ਓਏ, ਚੱਲ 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 ਅੰਦਰ ਬਾਈ।
ਚੱਲ ਤੂੰ ਮੈਨੂੰ ਭੇਜਣਾ। ਕਿਣਮਣ ਕਣੀ ਪੈਣ ਲੱਗ ਗਈ। ਇੱਥੇ ਬੈਠਾ ਤਾਂ ਮੈਂ ਤਾਂ ਥੋੜਾ ਜਿਹਾ ਘਟ ਗਿਆ ਨਾ, ਹੋਰ ਫਿਰ ਘਰ ਨੂੰ ਜਾਂਦਾ ਯਾਰ। ਘਰ ਦੇ ਕਹਿੰਦੇ ਕਹਿੰਦੇ ਜੀਤਾ ਬਾਈ ਲੰਘ ਗਿਆ।
ਅੱਛਾ ਜੀ।
ਜੀਤਾ ਬਾਈ, ਮੈਂ ਕਿਹਾ ਇੱਦਾਂ ਨਹੀਂ ਜਾਂਦਾ ਹੈ।
ਨਹੀਂ, ਫਿਰ ਉਹ ਦੱਸ ਕੇ ਗਿਆ ਜੀ, ਐ ਨਹੀਂ ਥੋੜੀ ਗਿਆ ਜੀ।
ਹਾਂ ਹਾਂ ਹਾਂ, ਇਹ ਤਾਂ
ਜਾਂ ਉਹ ਆਏ ਨਹੀਂ ਹੈਗਾ, ਫਿਰ ਮੈਂ ਕਿਆ ਕਰਦਾ ਜੀ ਉਹ।
ਇਹ ਤਾਂ ਸਾਫ਼ ਕਰਕੇ ਕੱਪੜਾ ਸਾਫ਼ ਜਿਹਾ ਲੈ ਕੇ ਤਾਂ ਮਤਲਬ ਚਲ ਹੈਗਾ ਤੌਲੀਆ ਨਾ।
ਕੋਈ ਨਹੀਂ, ਖਰਚਾ ਹੈ ਲੈ ਕੇ ਜਾਂਦਾ। ਮੈਂ ਤਾਂ ਮੈਂ ਦੱਸ ਕੇ ਗਿਆ ਜੀ ਐ।
ਅੱਛਾ, ਆ ਲੈ ਇੱਧਰ। ਅੱਛਾ, ਥੱਲੇ ਵਲਦੀਆਂ ਕਰ ਦੇਣੀ ਅੱਜ ਫਿਰ ਹੈ।
ਹਾਂਜੀ ਹਾਂਜੀ।
ਘਰ ਦੇ ਆਲੇ ਦੁਆਲੇ ਚਾਨਣਾ ਹੀ ਚਾਨਣਾ ਹੈ। ਲਓ ਜੀ, ਮਾਰਦੇ ਲਸ਼ਕਾਰੇ ਹੁਣ। ਬਾਕੀ ਥੋੜਾ ਬਹੁਤ ਤੁਸੀਂ ਮਾਰ ਦਿਓ ਜਿੱਥੇ ਕਿਤੇ ਦਿਖਦਾ। ਹਾਂਜੀ ਬਾਈ ਜੀ, ਕਿਹੜੀ ਤਾਰ ਫੜਾਉਣੀ ਹੈ?
ਥੱਲੇ ਗਿਰੀ ਚਲੇ ਯੈਲੋ ਰੰਗ ਦੀ।
ਯੈਲੋ ਰੰਗ ਦੀ। ਆ ਲਓ ਜੀ। ਅੱਛਾ, ਉਹ ਇੱਕ ਲਾਤੀ ਸਿਰੇ ਪਰ ਹੈ।
ਹੂੰ।
ਫਰੰਟ ਤੇ ਕਿੰਨੀ ਹੈ ਮੂਹਰੇ?
ਫਰੰਟ ਦਾ ਇਹ ਰੱਖੀਆਂ ਨੇ ਉਹ ਜੇ ਆਪਾਂ ਨੇ ਉਹ ਕਰਾਉਣਾ, ਉਹ ਚ ਰੱਖ ਲਈ।
ਅੱਛਾ
ਉਹ ਦੂਜੀਆਂ ਲਾਉਂਦੇ ਨੇ ਆਪਾਂ ਥੱਲੇ ਵਾਲੀ ਦੇਖ ਕੇ ਤਿੰਨ ਇੰਚੀ ਦੇ ਥੱਲੇ ਡਾਊਨ ਮੂਹਰੇ ਉਹ ਲਾਈ ਹੈ।
ਅੱਛਾ, ਚਲ ਕੋਈ ਨਹੀਂ।
ਹਾਂ, ਇੱਧਰ ਵੀ ਗੱਡੀ ਵੀ ਹੈ ਪਿੱਛੇ ਤੇ। ਆ ਪੱਤੀਆਂ ਥਾਂ ਥਾਂ ਗੱਡੀਆਂ ਹੋਈਆਂ, ਮੈਂ ਕਿਹਾ ਕੱਢ ਦੋ।
ਕਿਆ ਚੀਜ਼? ਹਾਂ, ਉਹ ਤਾਂ ਨਿਕਲ ਜੂਗਾ, ਕੋਈ ਨਹੀਂ।
ਹਾਂ।
ਹੈਲੋ, ਉਹ ਲਿਆ ਦੇ ਉਧਰ ਤੇ ਦਰਿਆ, ਕਿਆ ਕਹਿੰਦੇ ਹੁੰਦੇ ਆ, ਆ ਕੀ ਹੋ ਗਿਆ ਜਿਹੜਾ ਮੋਮੀ ਕਾ ਚੱਲ ਲਿਆ ਚੜਾਉਣ ਨੇ ਪਰ ਲੈ ਦੇਖਾ ਦੇਖਾ ਚੜਾ ਕੇ ਮਾੜਾ ਜਿਹਾ। ਜਿੱਤੇ ਬਾਈ ਤਾਂ ਧੂੜ ਪੱਟੀ ਪਈ ਆ। ਦੇਖ ਅੱਜ ਗੱਭਰੂ ਨੇ ਧੂੜ ਪੱਟੀ ਪਈ ਆ। ਖੜ ਜਾ, ਦੂਜਾ ਚੱਲੂਗਾ ਕੰਮ ਇਹਦੇ ਪਰ, ਏਦਾਂ ਨਹੀਂ ਸਾਫ਼ ਹੋਣੇ ਹੈਗੇ ਇਹ। ਆਹ ਲੈਂਦੀ ਸੀ ਮੈਂ, ਇਹ ਚੜਾ ਕੇ ਦੇਖਦੇ ਹੁਣ ਇਹਦੇ ਉੱਪਰ।
ਸਾਰਾ ਲਪੇਟਤਾ ਸੀ ਆਹ ਜਿੰਨਾ ਵੀ ਤਾਂ ਹੈ ਸੀ, ਨਿਬੇੜਤਾ ਕੰਮ ਸਾਰਾ ਆਹ ਸਿਰੇ ਤੋਂ ਲੈ ਕੇ ਸਿਰੇ ਤੱਕ। ਇੱਧਰ ਵੀ ਆਹ ਮੈਂ ਦੇਖਿਆ ਨਹੀਂ ਤਾਂ ਹੈਗਾ, ਆਹ ਵੀ ਲਪੇਟਿਆ।
ਮੈਂ ਤਾਂ ਦੇਖ ਲਿਆ ਤਾਂ ਜੀ, ਆਏ ਤਾਂ ਉੱਧਰ ਵੀ ਹੈ।
ਇਹਨੂੰ ਵੈਸੇ ਲੋੜ ਨਹੀਂ ਤਾਰਨ ਦੀ ਕਿ ਜਾਂ ਤਾਂ ਹੂੰ ਹੂੰ ਹੂੰ
ਤਾਰੋ ਹੀ ਨਾ, ਉਹ ਤਾਂ ਹੁਣ ਉਹ ਆ, ਉੱਥੇ ਬਾਛੜ ਨਹੀਂ ਪੈਂਦੀ। ਮੈਂ ਗਈ ਸੀ ਸਵੇਰੋਂ।
ਮੇਰੇ ਪੈਰਾਂ ਨੂੰ ਮਿੱਟੀ ਜ਼ਿਆਦਾ ਲੱਗੀ ਹੋਈ ਹੈ।
ਹਾਂਜੀ, ਇੱਕ ਤਸਲਾ ਸਵੇਰੋਂ ਚੱਕਿਆ ਤਾਂ ਇੱਕ ਹੁਣ ਹੋ ਜਾਣਾ ਅੱਧਾ।
ਹੂੰ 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 ਉਹ ਆਈ ਜਾਂਦੀ ਪੈਰਾਂ ਨੂੰ ਲੱਗ ਲੱਗ ਕੇ। ਕੱਲ੍ਹ ਮੈਂ ਸਫਾਈ ਕਰਾਉਂਦਾ ਇੱਧਰ ਬਾਹਰ ਵੀ ਆ ਸਾਰੀ, ਇੱਧਰ ਪੈਰਾਂ ਨੂੰ ਲੱਗ ਲੱਗ।
ਹੂੰ।
ਹੁਣ ਮੈਂ ਵੀ ਬਾਹਰੋਂ ਆਇਆ ਤੇ ਮੇਰੇ ਪੈਰਾਂ ਨੂੰ ਵੀ ਲੱਗ ਗਈ ਛੁੱਟੀ ਕਰਕੇ। ਹੁਣ ਲਾਈਟ ਆ ਗਈ।
ਮੈਂ ਤਾਂ ਹੁੰਦੇ ਹੀ ਆ ਕਿ ਬਸ ਚਲੇ ਗਏ ਅੱਜ ਤਾਂ
ਹਾਂ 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 ਉਹ ਬਿਜਲੀ ਵਾਲੇ ਕੰਮੇ ਲਾਈਟਾਂ ਨਾਲ ਤਾਂ ਲਾਈਟਾਂ ਬਾਲ ਦੇਵਾਂ।
ਦੇਖ ਲਓ।
ਹਟ ਕਾਲੂ ਖੜੋ ਜਾ। ਸਾਰਾ ਜਿਹੜਾ ਗੱਤਾ ਤਾਂ ਇੱਥੇ ਇੱਥੇ ਵਿਛਾ ਦਿੱਤਾ। ਹੁਣ ਥੋੜ੍ਹਾ ਗੱਤਾ ਘੱਟ ਹੈ, ਜੇ ਗੱਤਾ ਹੁੰਦਾ ਇੱਧਰ ਵਿਛਾ ਦੇਣਾ ਤਾਂ।
ਪਹਿਲਾਂ ਤਾਂ ਉੱਥੇ ਆਪ ਚਲੇ ਕੋਠੇ ਪਰ ਗਏ ਸੀ।
ਹਾਂ, ਐ ਕਮਰੇ ਚੱਕਤਾ ਸਾਰਾ। ਇਹਦੀ ਸੰਭਰ ਸੰਭਰਾਉਣ ਚੱਲ ਰਿਹਾ, ਇਹਦੀ ਸਫਾਈ ਹੋ ਜੂਗੀ ਸਾਰੀ। ਇਹ ਤਾਂ ਹਲੇ ਮੈਂ ਕਹਿੰਦਾ ਚੱਕਣ ਨੂੰ ਰਹਿਣ ਦਿੰਦੇ, ਕਿਉਂ ਕੱਲ੍ਹ ਨੂੰ ਲਾਈਟਾਂ ਲੱਗਣੀਆਂ ਇੱਥੇ, ਲਾਈਟਾਂ ਨੇ ਭੰਨ ਤੋੜ ਕਰਨੀ ਹੈ, ਫਿਰ ਉਹ ਸਾਰਾ ਇਹਦੇ ਪਰ ਸੰਭਰ ਕੇ ਇਹਨੂੰ ਚੱਕਦਾ, ਫਿਰ ਆਹ ਕਮਰਾ ਪੂਰਾ ਮੁਕੰਮਲ ਤਿਆਰ ਹੋ ਜਾਊਗਾ ਫਿਰ ਆਪਣਾ। ਥੋੜ੍ਹੀ ਜਿਹੀ ਗਲਤੀ ਕਰਤੀ, ਇਹ ਚੱਕਣਾ ਨਹੀਂ ਤਾਂ ਆਪਾਂ ਨੇ।
ਕਿਆ
ਚਲ ਕੋਈ ਸੰਭਰ ਦੂੰਗਾ, ਇੰਨਾ ਵੀ ਨਹੀਂ ਹੈ। ਜਿਹੜੇ ਲਾਈਟਾਂ ਉੱਪਰ ਭੰਨ ਤੋੜ ਬਹੁਤ ਹੋਣੀ ਹਲੇ ਉੱਪਰ ਹਲੇ।
ਅਜੀ ਹੋਣੀ ਹੈ।
ਹੂੰ ਹੂੰ ਇੱਥੇ ਮੋਗੇ ਹੋਣੇ ਲਾਈਟਾਂ ਵਾਲੇ।
ਉੱਥੇ ਵਿਛਾ ਦੂੰਗੀ ਚੱਕ ਹੈ।
ਹੂੰ ਹੂੰ
ਹਜੇ ਭਾਈ ਨੇ ਕਿਆ ਪਤਾ ਕਦ ਆਉਣਾ।
ਨਹੀਂ, ਕੱਲ੍ਹ ਨੂੰ ਪਹਿਲਾਂ ਇਹ ਕਮਰੇ ਤੇ ਕਰਾਉਂਗੇ ਸ਼ੁਰੂ।
ਹੈ ਇੱਧਰ ਸ਼ੁਰੂ ਕਰਿਓ ਨਾ, ਇੱਧਰ ਤੇ ਫਿਰ ਚੱਕ ਦੂੰਗੇ ਗੱਤੇ,
ਹਾਂ, ਇੱਧਰ ਤੇ ਗੱਤਾ ਚੱਕ ਕੇ ਇੱਧਰ ਲੈ ਆਵਾਂਗੇ ਫਿਰ।
ਫਿਰ ਇੱਧਰ ਗੱਤੇ ਇੱਧਰ ਆ ਜਾਣਗੇ।
ਹੂੰ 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 ਰਸੋਈ ਲਾਸਟ ਵਿੱਚ ਹੈ ਕਿ ਥੱਲੇ ਫਰਸ਼ ਬਚਿਆ ਰਹੂਗਾ। ਹੁਣ ਕਿੰਨਾ ਗੰਦ ਮੰਦ ਸਾਰਾ, ਜਦੋਂ ਤਿੰਨ ਚਾਰ ਹਜ਼ਾਰ ਦਾ ਆਪਣੇ ਮੈਟ ਵਿਛਾਏ ਆ ਤਾਂ ਆਪਣੀ ਥੱਲੇ ਟਾਇਲ ਵਧੀਆ ਰਹੂਗੀ, ਕੋਈ ਸਫਾਈ ਕਰਨ ਦੀ ਲੋੜ ਨਹੀਂ, ਬਸ ਮੈਟ ਚੱਕੇ ਐਨ ਥੱਲੇ ਤੇ ਜਿਹੜੀ ਟਾਇਲ ਸਾਫ਼ ਨਿਕਲ ਜਾਣੀ ਆਪਣੀ ਐਨ।
ਸਿਮਰ ਤੇ ਇਹ ਵੀ ਬਹੁਤ ਸੋਹਣਾ ਸਾਫ਼ ਹੋ ਜਾਂਦਾ।
ਤੇ ਹਾਂ, ਸੰਭਰ ਤਾਂ ਹੁਣ ਸੰਭਰ ਦਾ ਐਨ ਪੂਰਾ ਸਾਫ਼ ਹੋ ਗਿਆ ਇਹ। ਜਿੱਦਾਂ ਸੰਭਰ ਇਹਨੂੰ ਉੱਧਰੋਂ ਪਰਲਾ ਕਮਰਾ ਸੰਭਰ ਦੇਣਾ, ਥੋੜ੍ਹੀ ਥੋੜ੍ਹੀ ਝੱਟ ਜਿਹੀ ਲੱਗ ਜਾਏਗਾ ਸੰਭਰ ਦੇ ਆਪ ਸਾਫ਼ ਹੋ ਜਾਏ ਕਰਨਾ।
ਲਓ ਜੀ, ਡਾਕਟਰ ਸਾਹਿਬ ਆ ਚੁੱਕੇ ਨੇ। ਬੱਲੇ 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 ਬੱਲੇ, ਅੱਜ ਡਾਕਟਰ ਸਾਹਿਬ।
ਧਿਆਨ ਨਾਲ ਲਾਉਣੀਆਂ ਪੈਣੀਆਂ ਹੁਣ।
ਰਾਤ ਨੂੰ ਲਾਈਟਾਂ ਬਲਦੀ।
ਹਾਂਜੀ, ਦੇਖੀ ਤਾਰਾਂ ਤੇ ਮੈਨੂੰ।
ਲਾ ਤੇ ਪਲੱਗ, ਦੇਖੀ ਬਲ ਗਈਆਂ ਬਾਹਰ?
ਬਹੁਤ
ਦੇਖੋ ਜੀ।
ਬਲ ਗਈਆਂ।
ਬਲ ਪਏ ਆ। ਖੜੇ ਹਲੇ ਉੱਪਰ ਨਹੀਂ ਬਾਲਣੇ ਹਲੇ।
ਬਸ ਆ ਜਾਓ।
ਇੱਧਰ ਨੂੰ ਆ।
ਉੱਪਰ ਕਿੱਥੇ ਤੇ ਬਲਣੀਆਂ?
ਮੈਂ ਤਾਂ ਦੱਸਾਂ, ਆ ਜਾ।
ਚਲੋ, ਆ ਤਾਰਾਂ ਜਾਂਦੀਆਂ ਹੈ।
ਤੁਸੀਂ ਚਲੋ ਅੱਗੇ ਅੱਗੇ।
ਹਨੇਰਾ ਹੈ, ਇੱਧਰ ਤੇ ਬਚਾ ਕੇ ਆਏ।
ਠੀਕ ਹੈ ਜੀ। ਬਾਪੇ ਜੀ ਚਾਰੇ ਪਾਸੇ
ਹਾਂ, ਹੇਠਾਂ ਤੇ ਦੇਖ ਲਓ। ਚਲੋ ਹੇਠਾਂ ਤੇ ਦੇਖ ਲਓ।
ਆ ਜਾਓ।
ਚੱਲਣਾ ਬਹੁਤ ਹੈ।
ਹੂੰ ਹੂੰ
ਹਜੇ ਤਾਂ ਹੇਠਾਂ ਨਹੀਂ ਲੱਗੀਆਂ।
ਇੱਕ ਹਲੇ ਬੱਲ ਇੱਕ ਸੌ ਵੀਹ ਵਾਟ ਦੀ ਇੱਥੇ ਲੱਗਣੀ ਹਲੇ, ਜਿਹੜੇ ਇੱਥੇ ਆਪਾਂ ਜਦੋਂ ਟੈਨਿਸ ਖੇਲੂ ਸ਼ਾਮ ਨੂੰ
ਹੂੰ
ਵਿਹੜੇ ਦੇ ਵਿੱਚ।
ਹਾਂਜੀ, ਇੱਕ ਬੜਾ ਬੱਲਮ।
ਐਨ ਪੂਰਾ ਦਿਨ ਬਣ ਜਾਣਾ ਸ਼ਾਮ ਨੂੰ।
ਇਹਨਾਂ ਦਾ ਵੀ ਚੱਲਣਾ ਕਾਫੀ ਹੈ।
ਹਾਂ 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 ਸਾਈਡ ਨਹੀਂ ਪੂਰਾ।
ਹਾਂਜੀ,
ਦੇਖੋ ਤਾਂ ਦਿਖਦੀ ਗਲੀ।
ਦਿਖਦੀ ਆ ਹੁਣ ਤਾਂ ਐਨ। ਇੱਕ ਦੋ ਚਾਰ ਆਹੇ, ਚਾਰ ਆਹ ਅੱਠ, ਅੱਠ ਚਾਰ ਬਾਰਾਂ।
ਹਾਂ, ਚੱਲੀਏ, ਆ ਜਾਓ।
ਚਲੋ ਬੰਦ ਕਰਨਾ।
ਥੋੜ੍ਹਾ ਬਾਹਰ ਦੂਰ ਤੋਂ ਦੇਖੀਏ,
ਦੂਰ ਤੇ ਦਿਖਦੀ ਨਹੀਂ, ਦਿਖਦੀ ਆ। ਚੱਲਣਾ ਸੋਹਣਾ ਚੱਲਣਾ ਇਹਨਾਂ ਦਾ।
ਵਧੀਆ ਲੱਗਦਾ। ਹਾਲੇ ਲਾਈਟਾਂ ਹੋਰ ਲੱਗਣੀਆਂ ਹਾਲੇ ਤਾਂ।
ਹੂੰ
ਆ ਜਾਓ ਫਿਰ ਚੱਲੀਏ।
ਆਹੋ।
ਘਰ ਤੋਂ ਬੈਕ ਸਾਈਡ, ਘਰ ਤੋਂ ਬੈਕ ਸਾਈਡ ਦੇਖ ਲਓ ਜੀ ਲਾਈਟਾਂ ਹੁਣ।
ਹਾਂਜੀ ਹਾਂਜੀ,
ਹੋਰ ਦੱਸੋ ਕਿੰਨੀਆਂ ਲਾਈਟਾਂ ਲਾਉਣੀਆਂ?
ਬਸ ਬਹੁਤ ਹੈ।
ਬਹੁਤ ਆ। ਅੰਦਰ ਚੱਲਣਾ।
ਹਾਂਜੀ, ਅੰਦਰ ਤਾਂ ਹੈਗਾ ਹੀ ਹੈ।
ਠੀਕ ਹੈ ਜੀ।
ਚਲੋ।
ਤੁਹਾਨੂੰ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਦੇਖੋ ਇੱਕ ਮਿੰਟ।
ਹਾਂ ਹਾਂ, ਕੁੱਟੀ ਹੁੰਦੀ ਹੈ। ਕਿਆ ਪੀਣ ਲੱਗਿਆ? ਅੱਛਾ, ਠੀਕ ਹੈ ਠੀਕ ਹੈ।
ਕਿਆ ਖਾਂਦਾ ਇਹ
ਪਕੌੜੀਆਂ,
ਰਾਤ ਨੂੰ?
ਠੰਡਾ ਪਕੌੜੀਆਂ ਨਾਲ।
ਪੈਪਸੀ ਰਾਤ ਨੂੰ। ਅੱਗੇ ਦਿਖਾ, ਮੁੰਡੇ ਬੈਠੇ ਨਾਲ ਦੇ, ਰਹਿਣ ਦੇ।
ਹੂੰ। ਦੇਖ ਲਈਏ ਲਾਈਟਾਂ, ਸੋਹਣੀਆਂ ਲੱਗੀਆਂ ਹੈ।
ਸਾਹਮਣੇ ਦਿਖਾ, ਸਾਹਮਣੇ ਫਰੰਟ।
ਉਧਰ ਨੂੰ ਦਿਖਾਉਂਦੀ ਆ ਸਾਹਮਣੇ ਤੇ ਆਦੇ ਗਲੀ 'ਚ ਲਾਈਟ ਚਾਨਣਾ ਹੋ ਗਿਆ। ਕਹਿੰਦਾ ਐ ਬੀਮ ਜਿਹੜਾ ਆਪਾਂ ਹੈ। ਹਾਂ, ਕੀ ਕਹਿੰਦਾ ਤਾ? ਅੱਛਾ ਅੱਛਾ ਅੱਛਾ, ਹਾਂ ਦਿਖਦੀ ਆ।